ਸਤਿ ਸ੍ਰੀ ਅਕਾਲ ਸੱਜਣੋ। ਮੰਡੀ ਜਿਹੜੀ ਆ ਵੱਲਾ ਵੇਰਕਾ ਦੇ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਦੀਵਾਲੀ ਤੋਂ ਦੂਸਰਾ ਦਿਨ ਹੈ ਸੱਜਣੋ ਅੱਜ, ਤੇ ਜਿਹੜਾ ਬਿਲਕੁਲ ਵੇਹਲ ਹੋ ਚੁੱਕੀ, ਸ਼ਾਮ ਦਾ ਟਾਈਮ ਆ। ਮਾਲ ਤਕਰੀਬਨ ਬਹੁਤ ਜ਼ਿਆਦਾ ਵਿਕ ਗਿਆ। ਚਲੋ ਕਿਸੇ ਦਾ ਨਗਦ ਵਿਕੀ ਜਾਂਦਾ, ਕਿਸੇ ਦਾ ਉਧਾਰ ਵੀ ਵਿਕੀ ਜਾਂਦਾ ਤੇ ਮਾਲ ਦਾ ਮੁੱਲ ਵੀ ਬਹੁਤ ਹੈ। 1 ਲੱਖ ਰੁਪਈਏ ਤੋਂ ਲੈ ਕੇ ਤੇ 15-15 ਲੱਖ ਤੱਕ ਜਿਹੜੀ ਮੈਂਹ ਪ੍ਰੋਪਰ ਇੱਥੇ ਵਿਕੀ ਜਾਂਦੀ ਸੱਜਣੋ। ਕਿਸੇ ਦੀਆਂ ਕਿਤੇ ਜੰਮੂ ਪਈ ਜਾਂਦੀਆਂ, ਕਿਸੇ ਦੀਆਂ ਕਿਤੇ ਪਈ ਜਾਂਦੀਆਂ। ਠੀਕ ਹੈ ਜੀ। ਲਓ, ਤੇ ਮਾਲ ਬਹੁਤ ਜ਼ਿਆਦਾ ਆਇਆ ਸੀ, ਗਾਹਕ ਵੀ ਬੜਾ ਜ਼ਿਆਦਾ ਆਇਆ ਸੀ ਰੱਬ ਦੀ ਕਿਰਪਾ ਨਾਲ। ਤਕਰੀਬਨ ਸ਼ਾਮ ਦਾ ਟਾਈਮ ਹੋ ਗਿਆ ਤੇ ਵਿਕੀ ਜਾਂਦਾ ਏ, ਜਿਹੜੀ ਵੇਲ ਹੁੰਦੀ ਜਾਂਦੀ ਆ। ਠੀਕ ਆ। ਤੇ ਬੜੀਆਂ ਬੜੀਆਂ ਚੰਗੀਆਂ ਵਹਿੜਾਂ ਆਈਆਂ, ਪੂਰੀਆਂ ਬਰੀਡ ਵਾਲੀਆਂ, 70-70 ਪਲੱਸ ਵਾਲੀਆਂ ਸੱਜਣੋਂ ਆਈਆਂ। ਵਾਹ, ਚਵਾਈ ਹੋਈ ਜਾਂਦੀ ਆ। ਲਓ ਜੀ, ਦੇਖ ਸਕਦੇ ਜੀ। ਵਾਹ ਜੀ ਵਾਹ।
ਉਵੇਂ ਗਰਮ ਹੋਵੇ ਨਾ ਗਾਂ।
ਖਰੀਦਦਾਰੀ ਕਰਨੀ ਤੁਸੀਂ ਸਾਰਿਆਂ ਨੇ। ਸਤਿ ਸ਼੍ਰੀ ਅਕਾਲ ਜੀ। ਦੁੱਧ 10 ਪਲੱਸ ਤੋਂ ਲੈ ਕੇ ਤੇ 25 ਪਲੱਸ ਜਿਹੜਾ ਬਿਲਕੁਲ ਮੌਕੇ ਦਾ ਤਿਆਰੀ ਤੇ ਆ। ਪਹਿਲਾ ਦੂਜਾ ਸੂਆ ਹੀ ਝੋਟੀਆਂ, ਠੀਕ ਹੈ ਜੀ। ਇੱਕ ਮੈਂਹ ਆ ਦੱਸ ਰਿਹਾ ਜਿਹੜੀ ਵਿੱਚ ਤੀਜਾ ਸੂਆ ਹੋਊਗੀ, ਨਹੀਂ ਤੇ ਪਹਿਲਾ ਸੂਆ ਪਲੂਣ। ਤੇ ਸਾਰੀਆਂ ਸੱਜਣੋਂ ਬਹੁਤ ਸ਼ਾਨਦਾਰ ਝੋਟੀਆਂ। ਲਓ ਜੀ, ਕਿਆ ਬਾਤ। ਲਓ ਜੀ, ਚੰਗੇ ਚੰਗੇ ਆ। ਆਹ ਇੱਕ ਮੈਂਹ ਬੂਰੀ ਵੀ ਕਹਿ ਸਕਦੇ ਆ ਇਹਨੂੰ ਤੇ ਲੋਹੀ ਵੀ ਕਹਿ ਸਕਦੇ ਆ। ਲਓ ਜੀ, ਬੜੀ ਸ਼ਾਨਦਾਰ ਆ। ਲੋਹੀ 'ਚ ਵੀ ਆ ਜਾਂਦੀ ਆ, ਬੂਰੀ 'ਚ ਵੀ ਆ ਜਾਂਦੀ ਆ। ਤੇ ਇੱਕ ਨੀਲੀ ਰਾਵੀ ਵੀ ਹੈਗੀ ਆ। ਰੇਟ ਜਾਇਜ਼ ਹੀ ਹੋਣਗੇ, ਜਿਹੜੇ ਹਿਸਾਬ ਨਾਲ ਪਸ਼ੂ ਪਸੰਦ ਲੱਗੂਗਾ ਉਸੇ ਹਿਸਾਬ ਨਾਲ ਰੇਟ ਕੀਤੇ ਜਾਣਗੇ। 1 ਲੱਖ ਤੋਂ ਲੈ ਕੇ ਬਾਈ ਹੁਣੀ ਕਹਿੰਦੇ ਆ ਕਿ 15 ਲੱਖ ਤੱਕ ਜਿਹੜਾ ਇਹ ਰੇਟ ਚੱਲੂਗਾ। ਠੀਕ ਆ। ਇਹ ਮਹੀਆਂ ਸਾਰੀਆਂ ਧਰਨੌਲੇ ਵਾਲੇ ਦੀ ਬਾਈ ਹੁਣਾਂ ਦੀਆਂ। ਮਾਲ ਕਾਫੀ ਹੋਰ ਵੀ ਆਇਆ ਮੰਡੀ ਦੇ ਵਿੱਚ, ਸਾਰੀ ਜਾਣਕਾਰੀ ਨਾਲੋਂ ਨਾਲ ਤੁਹਾਨੂੰ ਲੈ ਕੇ ਸਾਂਝੀ ਕੀਤੀ ਜਾਂਦੇ ਜੀ। ਲਓ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਾਇਮ ਸਿਹਤਾਂ ਠੀਕ ਏ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਠੀਕ ਹੈ। ਕਿਹੜੇ ਨਗਰ ਤੋਂ ਪਿੱਛੋਂ?
ਇਹ ਹੈ ਜੀ ਗੁਰਦਾਸਪੁਰ ਦੀ, ਬਟਾਲੇ।
ਬਟਾਲਾ ਤੋਂ ਹਨਾ।
ਹਾਂਜੀ
ਹੁਣ ਵੱਲਾ ਮੰਡੀ ਵਿੱਚ ਆਪਾਂ ਖੜੇ ਆ ਤੇ ਇਹ ਕਿੰਨਾ ਕੁ ਮਾਲ ਲੈ ਕੇ ਆਏ ਆ?
ਹਾਂਜੀ ਹਾਂਜੀ। ਮਾਲ ਵੀਰ ਜੀ ਤਿੰਨ ਲਿਆਂਦੀਆਂ ਸੀ, ਦੋ ਵੇਚੀਆਂ, ਇੱਕ ਰਹਿ ਗਈ।
ਇੱਕ ਰਹਿ ਗਿਆ ਨਾ। ਠੀਕ ਆ। ਤੇ ਇਹਦੇ ਮਗਰ ਕੱਟੀ ਤੇ ਕੱਟਾ?
ਕੱਟਾ ਜੀ ਮਗਰ।
ਇਹ ਪਲੂਣ ਹੀ ਆ ਨਾ?
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਏ?
ਇਹ 11-12 ਲੀਟਰ ਹੈ ਜੀ।
ਤੋਰੀਏ ਖੋਲ ਕੇ। ਲਓ ਸੱਜਣੋ, 11-12 ਕਿਲੋ ਦੁੱਧ ਏ। ਵਾਹ, ਕੱਟੀ ਬਹੁਤ ਸ਼ਾਨਦਾਰ ਏ।
ਲਓ ਜੀ, ਲੈ ਆਓ। ਇਹ ਹਰਿਆਣੇ ਚੋਂ ਲਿਆਂਦੀ ਜਾ ਆਪਦਾ ਮਾਲ ਹੈ, ਉਧਰ ਦਾ ਹੀ ਆ। ਚਾਹੇ ਮਾਲਵਾ ਬਿਲਟ ਹੋਊ ਚਾਹੇ ਹਰਿਆਣਾ ਹੋਊਗਾ। ਕੱਟੀ ਜਿਹੜੀ ਮੂੰਹੋਂ ਦੋ ਦੰਦ ਆ, ਦੋ ਦੰਦ ਹਨਾ, ਸਾਂਭੀ ਆ ਪੂਰੀ।
ਦੋਂਦੀ ਦੋਂਦੀ ਜੀ।
ਤੇ ਕੀਮਤ ਕਿੰਨੀ ਕੁ ਕਰ ਦਈਏ
1.25।
ਹੈ?
1.25।
ਤੇ ਹਾਂ ਨਾ ਦੇ ਦਿਓ ਹਨਾ।
20 ਦੀ ਦੇ ਦਾਂਗੇ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਾਇਮ ਸਿੱਧਾ ਠੀਕ ਏ?
ਵਧੀਆ ਵਧੀਆ, ਚੜ੍ਹਦੀ।
ਲਾਈ ਬੈਠੇ ਰੌਣਕਾਂ।
ਹਾਂਜੀ ਹਾਂਜੀ ਹਾਂਜੀ।
ਵੇਖ ਗਿਆ ਮਾਲ?
ਮਾਲ ਵੇਚ ਗਿਆ ਭਾਈ।
ਅੱਛਾ, ਕਿੰਨੇ ਰਹਿ ਗਏ ਹੁਣ?
ਜਾਨਵਰ ਰਹਿ ਗਏ 6 ਕੁ।
6 ਰਹਿ ਗਏ ਹਨਾ।
ਹਾਂਜੀ ਹਾਂਜੀ।
ਕਿੰਨੀਆਂ ਗਾਈਆਂ ਆਈਆਂ ਇਹ?
ਆਪਾਂ 12 ਲੈ ਕੇ ਆਏ ਸੀ ਭਾਈ।
12, 6 ਗਈਆਂ ਹਨਾ।
ਹਾਂਜੀ ਹਾਂਜੀ।
ਚਲੋ, ਤੇ ਇਹ ਤੋਂ ਸ਼ੁਰੂਆਤ ਕਰੀਏ ਗੱਭਣ ਤੋਂ।
ਜਿੱਥੋਂ ਮਰਜ਼ੀ ਕਰ ਲਓ ਜੀ।
ਕਿੰਨੇ ਦਿਨ ਰਹਿ ਗਏ ਆ, ਕਿਹੜੇ ਸੀਮਨ ਦੀ ਆ?
ਇਹ ABS ਦੇ ਰਮਾਡਾ ਦੇ ਸੀਮਨ ਦੀ ਆ।
ਠੀਕ ਆ,
ਇਹ ਦਿਨ 12 ਦਿਨਾਂ ਲਏ ਨੇ, ਦੋ ਦੰਦ ਬੱਚੀ ਹੈ।
ਦੋ ਦੰਦ ਦੁੱਗੀ ਹੋ ਗਈ ਨਾ।
ਹਾਂਜੀ।
ਠੀਕ ਆ, ਕਿੰਨਾ ਕੁ ਐਡ ਨਾਲ ਦੁੱਧ ਭਰ ਜੂਗੀ?
ਦੁੱਧ ਵੇਖੋ ਵੀਰ ਜੀ, ਕੇਅਰ ਤੇ ਹੁੰਦਾ, ਬਾਕੀ ਫਾਰਮ ਚੰਗੇ ਦੀ ਆ, ਕੁਆਲਿਟੀ ਬਹੁਤ ਚੰਗੀ ਆ। ਚੰਗੇ ਮੈਨੇਜਮੈਂਟ ਦੇ ਵਿੱਚ ਉਤਰ ਗਈ ਜਾ ਕੇ ਤਾਂ ਦੁੱਧ 35 ਤੋਂ 40 ਲੀਟਰ ਦੀ ਜਿਹੜੀ ਕੈਪੈਸਿਟੀ ਵਾਲੀ ਵੱਛੀ ਹੈ ਆਰਾਮਦਾਰੀ ਦੇ ਨਾਲ।
ਪਾ ਦੋਗੀ ਜੀ।
ਹਾਂਜੀ।
ਲਓ ਜੀ, ਵਿਖਾਇਓ ਖੋਲ ਕੇ।
ਤੋੜ ਦੇ ਬੇਟਾ।
ਬਹੁਤ ਸੋਹਣੀ ਆ ਸੱਜਣੋ, ਮੁਖੜਾ ਮਖੜਾ ਵੀ ਚੰਗਾ ਲੱਗਾ, ਫੇਸ ਕੁਆਲਿਟੀ। ਪਹਿਲਾ ਸੂਆ ਵੱਛੀ ਆ, ਮੂੰਹ ਤੋਂ ਖੀਰੀ ਤੇ ਦੋਂਦੀ ਆ, ਦੋ ਦੰਦ ਆ ਗਈ ਹਨਾ।
ਦੋ ਦੰਦ ਆ ਬਈ।
ਠੀਕ ਆ, ਹਾਂ ਵੱਛੀ ਸੱਜਣੋ, ਚੱਲ ਮੇਰੇ ਯਾਰ। 35-40 ਪਲੱਸ ਦੀ ਕਪੈਸਿਟੀ ਦੇ ਹਿਸਾਬ ਨਾਲ ਬਾਈ ਕਹਿੰਦਾ ਚੱਲੂਗੀ ਬੜੇ ਆਰਾਮਦਾਰੀ ਨਾਲ, ਜਿਹੋ ਜੀ ਅਗਲੇ ਬੰਨੇ ਸੇਵਾ ਤੇ ਡਿਪੈਂਡ ਹੋਊਗਾ। ਲਾਇਓ ਮੁੜ ਲਿਓ, ਅਜੇ ਦਿਨ 15 ਲੈ ਜੂਗੀ ਹਨਾ, ਖੁੱਲੇ ਡੁੱਲੇ।
ਬੰਨਣ ਦਾ ਕੀ ਹੈ ਇਹਨਾਂ ਨੂੰ?
ਤੇ ਇਹਦੀ
ਹੁਣ ਪੱਠੇ ਚਾਹੀਦੇ ਗਾੜੀ ਨੂੰ ਵਧੀਆ ਕੀ ਉੱਥੇ ਤਾਂ ਇੰਨਾ।
ਲਓ ਕੀਮਤ ਜਾਇਜ਼ ਹੀ ਹੋਊਗੀ,
ਕੀਮਤ ਜਾਇਜ਼ ਹੀ ਹੈ ਵੀਰ ਜੀ।
ਕਿੰਨੀ ਕੁ ਕਰ ਦੇਣੀ ਆ
ਕੀਮਤ ਆਪਾਂ ਕਰ ਲਾਂਗੇ ਮੇਲੇ ਦਾ ਹਿਸਾਬ ਕਿਤਾਬ ਹੁਣੇ।
ਮੇਲੇ ਦੇ ਹਿਸਾਬ ਨਾਲ ਹਨਾ।
ਹਾਂਜੀ।
ਫੋਨ ਨੰਬਰ ਇੱਕ ਐਡਰੈਸ ਨੋਟ ਕਰਾ ਦਈਏ ਜੇ ਕੋਈ ਘਰੇ ਵੀ ਆਉਣਾ ਚਾਹੁੰਦਾ ਭੈਣ ਭਰਾ।
ਹਾਂਜੀ ਵੀਰ ਜੀ, ਆਪਣਾ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਪਿੰਡ ਬੱਠੇ ਭੈਣੀ ਹੈ।
ਹਾਂ
ਮੋਬਾਈਲ ਨੰਬਰ ਹੈਗਾ 79736 90356।
ਠੀਕ ਆ, ਮੇਨ ਪੱਟੀ ਲਾ ਲੈ ਹਨਾ ਕੋਈ ਭੈਣ ਭਰਾ।
ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਠੀਕ ਆ, ਦੂਜੇ ਨੰਬਰ ਤੇ ਸੂਈ ਸਵਾਈ ਆ ਗਈ,
ਹਾਂ ਹਾਂਜੀ, ਇਹ ਦੋਂਦ ਦੇ ਦੰਦ ਜੇ ਬਾਈ ਜੀ ਕੱਢਦੀ ਆ।
ਦੋ ਦੇ। ਠੀਕ ਆ,
ਹਾਂ, 6-7 ਦਿਨ ਦੀ ਸੂਈ ਹੈ।
ਵੱਛੀ ਮਗਰ ਆ ਗਿਆ ਨਾ।
ਨਹੀਂ, ਇਹਦੇ ਮਗਰ ਬੱਚਾ ਜੀ।
ਠੀਕ ਬੱਚਾ, ਠੀਕ ਹੈ ਜੀ।
ਹਾਂ,
ਕਿੰਨਾ ਹੁਣ ਚਵਾਈ ਕਰਾਈ ਜਾਂਦੀ ਦੁੱਧ?
ਇਸ ਟਾਈਮ 17-18 ਕਿਲੋ ਜਿਹੜਾ ਬੌਲਾ ਉਹ। ਹਾਂਜੀ,
ਠੀਕ ਹੈ ਜੀ। ਆ ਵੀ ਵੱਛੀ ਖੋਲਦੀ ਬਾਈ।
ਆ ਵੀ ਖੋਲ ਦੇ ਪੁੱਤ।
ਲਓ ਸੱਜਣੋ, ਤੇ ਕਿਹੜੇ ਸੀਮਨ ਦੀ ਆ?
ਇਹ ਭਾਜੀ ਹੈਗੀ ਆ ਬਰੂਡ ਦੀ।
ਅੱਛਾ, ਬਰੂਡ ਦੀ।
ਹਾਂਜੀ,
ਠੀਕ ਹੈ।
ਲਓ ਜੀ, ਵੱਛੀ ਬਹੁਤ ਪਿਆਰੀ ਸੱਜਣੋ, ਬਰੀਡ ਵਾਲੀ ਆ ਪੂਰੀ।
ਚਲੋ।
16 17 ਪਲੱਸ ਬੌਲੇ ਤੋਂ ਚਾਲੂ ਹੋਈ ਆ।
ਦੁੱਧ ਭਾਜੀ 27 28 ਕਿਲੋ ਬੜੀ ਆਰਾਮਦਾਰੀ ਨਾਲ ਦੇ ਦੇਣਾ।
ਭਰ ਜਾਣਾ ਹਨਾ, ਬਰੀਡ ਨੇ ਭਰਨਾ ਜੀ। ਲਓ, ਫਾਰਮ 'ਚ ਖੁੱਲੀਆਂ ਰਹਿੰਦੀਆਂ ਨਾ, ਤਾਂ ਕਰਕੇ ਮਾਰਦੀਆਂ ਦੜੰਗੇ।
ਬਿਲਕੁਲ।
ਜਗ੍ਹਾ ਖੁੱਲੀ ਮਿਲੀ ਬਥੇਰੀ ਇਹਨਾਂ ਨੂੰ ਹੁਣ। ਤੇ ਇਹਦੀ ਕੀਮਤ?
ਇਹ ਕੀਮਤ ਭਾਜੀ ਆਪਾਂ ਇੱਥੇ ਹੀ ਕਰਾਂਗੇ ਸਾਰੀਆਂ।
ਇਹਦੇ ਵੀ ਆਪਾਂ ਸਹੀ ਗੱਲ ਆ।
ਕਿਸੇ ਮੌਕੇ ਕੋਈ ਘਰ ਜਾ ਵੜੀ ਤਾਂ ਫਿਰ ਤੁਹਾਨੂੰ ਪਤਾ ਮੇਲੇ ਦਾ ਕੰਮ ਹਨਾ।
ਲਓ ਸੱਜਣੋ, ਆਹ ਪਸ਼ੂ ਆ।
ਬੇਟਾ ਧਿਆਨ ਨਾਲ।
ਠੀਕ ਹੈ ਜੀ। ਤੇ ਵੱਡੀਆਂ ਵੱਡੀਆਂ 70 ਪਲੱਸ ਵਾਲੀਆਂ, 50 ਪਲੱਸ ਵਾਲੀਆਂ ਵਹਿੜਾਂ ਇਹਨਾਂ ਬਾਈ ਉਹਨਾਂ ਦੇ ਕੋਲ ਆ, ਗੁਰਸੇਵਕ ਸਿੰਘ ਪੱਟੀ ਵਾਲੇ ਦੇ ਕੋਲ।
ਆ ਮੱਛੀ
ਠੀਕ ਹੈ ਜੀ। ਤੇ ਵੱਛੀ ਬਹੁਤ ਸੋਹਣੀ ਲੈ ਆਂਦੀ ਆ, ਇਹ ਵੀ ਪਲੂਣ ਹੀ ਲੱਗਦੀ ਹੈ ਨਾ?
ਪਹਿਲਾ ਸੂਆ ਵੀਰੇ, ਦੋ ਦੰਦ ਆ।
ਠੀਕ ਆ।
ਹਾਂ, ਲਾਈਟ ਹਾਊਸ ਦੀ ਆਪ ਆ।
ਅੱਛਾ ਜੀ।
ਬਰੈਬੋ ਦੇ ਸੀਮਨ ਤੋਂ, ਸੈਕਸਡ ਤੋਂ ਪ੍ਰੈਗਨੈਂਟ ਸੀਗੀ, ਇਹਨੇ ਵੱਛੀ ਨੂੰ ਜਨਮ ਦਿੱਤਾ। ਪਰਸੋਂ ਮੰਡੀ 'ਚ ਹੀ ਉਹ ਸੂਈ ਆ। ਹਾਂਜੀ।
ਠੀਕ ਹੈ ਜੀ। ਇਹਦੀ ਵੀ ਕੀਮਤ ਫੋਨ ਤੇ ਹੋ ਜਾਊਗੀ।
ਹਾਂਜੀ।
ਕੋਈ ਵੀ ਚਾਹਵਾਨ ਹੋਊਗਾ ਜੇ ਇੱਥੇ
ਜੇ ਕਿਸੇ ਭਰਾ ਨੇ ਕੋਈ 55 ਤੋਂ 60 ਲੀਟਰ ਵਾਲੀ ਗਾਂ ਲੈਣੀ ਆ ਫਾਰਮ ਦੇ ਵਿੱਚ ਕੰਮ ਕਰਨ ਵਾਸਤੇ, ਚੰਗੀ ਬਰੀਡ ਭਾਲਦਾ, ਤਾਂ ਵੱਛੀ ਇਹ 25 ਤੋਂ 30 ਦਿਨ ਦੀ ਅਜੇ ਕੱਚੀ ਆ।
ਪਾਉਣ ਨੂੰ,
ਬਾਕੀ ਕੱਦ ਢਾਂਚਾ, ਚਾਰ ਦੰਦ ਦਾ, ਦੂਜਾ ਸੂਆ ਹੈ। ਦੁੱਧ 47 48 ਲੀਟਰ ਪਹਿਲੇ ਸੂਏ ਦਾ ਦਿੱਤਾ ਹੋਇਆ ਹੈ।
ਪਹਿਲੇ ਸੂਏ ਨੇ?
ਹਾਂਜੀ।
ਐਰਕੀ ਦੂਜਾ ਆਇਆ ਅੱਗੇ ਹਨਾ?
ਹਾਂਜੀ। ਸੀਮਨ ਡਿਟੇਲ ਇਹਦੀ ਕੋਈ 12 13 ਪੀੜ੍ਹੀਆਂ ਦਾ ਬੈਕਗ੍ਰਾਉਂਡ ਮਿਲ ਜੂ ਸਾਰਾ। ਹਾਂਜੀ।
ਲਓ ਸੱਜਣੋ, ਬਹੁਤ ਸ਼ਾਨਦਾਰ ਵੱਛੀ ਆ, ਖਰੀਦਦਾਰੀ ਕਰਿਓ। ਬਹੁਤ ਚੰਗੇ ਚੰਗੇ ਦੁਧਾਰੂ ਪਸ਼ੂ ਆਉਂਦੇ ਆ। ਠੀਕ ਹੈ ਜੀ। ਪੂਰੀ ਰੌਣਕ ਲੱਗੀ ਹੋਈ ਮੰਡੀ ਦੇ ਵਿੱਚ, ਹਰ ਤਰ੍ਹਾਂ ਦਾ ਗਾਹਕ ਆਉਂਦਾ। ਠੀਕ ਹੈ ਜੀ। ਤੇ ਫਰਜ਼ ਸਮਝ ਕੇ ਜੁੜੇ ਰਹੋ। ਅੱਗੇ ਆ ਗਏ ਆਪਣੇ ਏਰੀਏ ਦੇ ਬੈਂਕਾ ਸਾਹਿਬ, ਬਾਈ ਗੁਰਤਾਰ ਸਿੰਘ ਬੈਂਕਾ, ਤੇ ਅੱਜ ਮੰਡੀ ਦੇ ਵਿੱਚ ਲਾਇਆ ਜਰਸੀ ਵੈੜ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ।
ਹੋਰ ਬਾਈ ਗੁਰਸੇਵਕ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ। ਤੇ ਸਾਡੇ ਏਰੀਏ ਦੇ ਭਰਾ ਆਏ ਆ, ਮਾਲ ਲੈ ਕੇ ਆਏ?
ਹਾਂਜੀ, ਹਾਂਜੀ।
ਠੀਕ ਆ। ਜਰਸੀ ਵੈੜ ਹੈ?
ਜਰਸੀ ਵੈੜ।
ਕਿੰਨਾ ਕੁ ਦੁੱਧ ਬਾਈ ਜੀ?
ਦੁੱਧ 20 ਕਿਲੋ ਬੌਲੇ ਹੋਣਾ, 5-7 ਦਿਨ ਹੋ ਗਏ ਸੂਈ।
ਅੱਛਾ ਜੀ। ਕਿੰਨਵਾਂ ਸੂਆ ਆ ਗਈ?
ਸੂਆ ਤੀਜਾ।
ਖੁੱਲ ਕੇ ਮਾੜੀ ਜੀ ਤੋਰਾ ਚੈੱਕ ਕਰਵਾਈਏ। 20 ਪਲੱਸ ਵਾਲੀ ਸੱਜਣੋ ਜਰਸੀ ਆ ਗਈ, ਮਗਰ ਮੇਲ ਕਾਫ ਹੈ ਨਾ? ਲੈ ਆਓ, ਮੋੜ ਲਿਓ। ਤੇ ਕੀਮਤ ਜਾਇਜ਼ ਹੀ ਹੋਊਗੀ?
ਕੀਮਤ ਜਾਇਜ਼ ਹੀ ਆ।
ਕਿੰਨਾ ਕਾ ਰੇਟ ਹੋਊਗਾ?
ਮੁੱਲ 95 ਕਰਦੇ ਆ, ਹਾਂ ਨਾ 85 ਦੇਵਾਂਗੇ।
85,000 ਦੀ ਸੱਜਣੋ ਇਹ ਜਰਸੀ ਮਿਲ ਜੂਗੀ। ਸਤਿ ਸ਼੍ਰੀ ਅਕਾਲ ਜੀ।